ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਦੂਜਾ ਭਾਗ ਪੇਸ਼ ਕਰਾਂਗੇ। ਪਿਆਰੀ ਸਾਧ ਸੰਗਤ ਜੀ, ਬੜੇ ਸਤਿਕਾਰ ਦੇ ਨਾਲ ਸੁਣਨਾ। ਜੋ ਪਿੱਛੇ ਭਾਈ ਮਨੀ ਸਿੰਘ ਜੀ ਦੀ ਸੰਗਤ ਨੇ ਉਹਨਾਂ ਨੂੰ ਐਸਾ ਵਿਸਮਾਦਿਤ ਕੀਤਾ, ਉਹ ਅੱਠੋਂ ਪਹਿਰ ਰੱਬੀ ਰੰਗ ਵਿੱਚ ਰੰਗੇ ਰਹਿੰਦੇ ਸਨ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਵਡਭਾਗ ਸਿੰਘ ਜੀ ਦੀ ਨਵਾਬ ਕਪੂਰ ਨਾਲ ਵਿਸ਼ੇਸ਼ ਸਾਂਝ ਸੀ। ਮਾਝੇ ਵਿੱਚ ਸਖਤੀ ਦੌਰਾਨ ਨਵਾਬ ਕਪੂਰ ਸਿੰਘ ਅਕਸਰ ਆਪਣੇ ਜਥੇ ਸਮੇਤ ਕਰਤਾਰਪੁਰ ਦੇ ਕਿਲ੍ਹੇ ਵਿੱਚ ਆ ਕੇ ਉਹਨਾਂ ਕੋਲ ਠਹਿਰਿਆ ਕਰਦੇ ਸਨ। ਸੰਨ 1720 ਵਿੱਚ ਜਦੋਂ ਨਵਾਬ ਕਪੂਰ ਸਿੰਘ ਜੀ ਕਰਤਾਰਪੁਰ ਦੀ ਜੂਹ ਵਿੱਚ ਠਹਿਰੇ ਹੋਏ ਸਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, 12 ਵਰ੍ਹਿਆਂ ਦਾ ਬਾਲਕ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਆਪਣੇ ਮਾਮੇ ਅਤੇ ਮਾਤਾ ਨਾਲ ਪਹਿਲੀ ਵਾਰ ਉਹਨਾਂ ਨੂੰ ਮਿਲਿਆ ਸੀ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ।
Baba Vadbhag Singh ji Sodhi ਸਿੱਖ ਕੌਮ ਦੇ ਪਹਿਲੇ ਨਵਾਬ, ਪਹਿਲੇ ਸੁਲਤਾਨ, ਉਲ ਕੌਮ ਦੀ ਪਹਿਲੀ ਮੁਲਾਕਾਤ ਦੇ ਚਸ਼ਮਦੀਦ ਗਵਾਹ ਸਨ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਨਵਾਬ ਕਪੂਰ ਦੀ ਉਮਰ 32 ਸਾਲ, ਬਾਬਾ ਵਡਭਾਗ ਸਿੰਘ ਸੋਢੀ ਦੀ ਉਮਰ 19 ਸਾਲ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਉਮਰ ਕੇਵਲ 12 ਸਾਲ ਸੀ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਵਡਭਾਗ ਸਿੰਘ ਸੋਢੀ ਦੇ ਪਿਤਾ ਬਾਬਾ ਰਾਮ ਸਿੰਘ ਸੋਢੀ, ਉਹਨਾਂ ਦੇ ਦਾਦਾ ਬਿਕਰਮ ਸਿੰਘ ਸੋਢੀ ਨੇ ਬਚਪਨ ਦੇ ਮੁੱਢਲੇ ਵਰ੍ਹਿਆਂ ਤੋਂ ਹੀ ਉਸ ਦਾ ਪਾਲਣ ਪੋਸ਼ਣ ਕੁਛ ਇਸ ਢੰਗ ਨਾਲ ਕੀਤਾ ਕਿ ਉਹ ਗੁਰਮਤਿ ਦੇ ਵਿਧਾਇਕ ਸਿਧਾਂਤਕ ਸੱਚ ਨਾਲ ਜੁੜਿਆ ਰਹੇ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਆਪਣੇ ਖਾਨਦਾਨੀ ਵਿਰਸੇ ਨੂੰ ਹਾਂ ਪੱਖੀ ਬੁਲੰਦੀਆਂ ਬਖਸ਼ੇ। ਸਮੇਂ ਦਾ ਹਾਣੀ ਹੈ ਕਿ ਵੱਡੀਆਂ ਕੌਮੀ ਪ੍ਰਾਪਤੀਆਂ ਦਾ ਵਸੀਲਾ ਵੀ ਬਣੇ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਆਪਣੇ ਪਿਤਾ ਬਾਬਾ ਰਾਮ ਸਿੰਘ ਸੋਢੀ ਤੋਂ ਬਾਅਦ ਬਾਬਾ ਵਡਭਾਗ ਸਿੰਘ ਸੋਢੀ ਕਰਤਾਰਪੁਰ ਵਾਲੀ ਗੁਰੂ ਵਰਸੋਈ ਜਗੀਰ ਦਾ ਸੰਚਾਲਕ ਸੇਵਾਦਾਰ ਬਣਿਆ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ।
ਅਹਿਮਦ ਸ਼ਾਹ ਅਬਦਾਲੀ ਦੇ ਹਮਲੇ। ਸੋ ਪਿਆਰੀ ਸਾਧ ਸੰਗਤ ਜੀ, ਪ੍ਰਿੰਸੀਪਲ ਸਤਬੀਰ ਸਿੰਘ ਦੀ ਲਿਖੀ ਪੁਸਤਕ ਸਾਡਾ ਇਤਿਹਾਸ ਅਨੁਸਾਰ ਅਫਗਾਨ ਬਾਦਸ਼ਾਹ ਅਹਿਮਦ ਸ਼ਾਹ ਅਬਦਾਲੀ ਨੇ ਸੰਨ 1747-48 ਤੋਂ ਲੈ ਕੇ ਸੰਨ 1767 ਤੱਕ ਕਰੀਬ 20 ਸਾਲ ਦੇ ਸਮੇਂ ਦੌਰਾਨ ਹਿੰਦੁਸਤਾਨ ਅੱਠ ਹਮਲੇ ਕੀਤੇ। ਹਿੰਦੁਸਤਾਨ ਤੇ ਅੱਠ ਹਮਲੇ ਕੀਤੇ, ਪਿਆਰੀ ਸਾਧ ਸੰਗਤ ਜੀ। ਉਸਨੇ ਪਹਿਲੇ ਹੱਲੇ ਵਿੱਚ ਹੀ ਲਾਹੌਰ ਨੂੰ ਜਿੱਤ ਲਿਆ ਸੀ, ਪਰ ਦਿੱਲੀ ਵੱਲ ਵਧਦੇ ਅਬਦਾਲੀ ਨੂੰ ਮੰਨੂਪੁਰ ਦੇ ਮੈਦਾਨ ਵਿੱਚ ਮੁਗਲ ਜਰਨੈਲ ਮੀਰ ਮਜੂਨ ਉਲ ਮਲਕ ਦੀਆਂ ਫੌਜਾਂ ਨੇ ਕਰਾਰੀ ਹਾਰ ਦੇ ਕੇ ਕਾਬਲ ਵੱਲ ਮੁੜਨ ਲਈ ਮਜਬੂਰ ਕਰ ਦਿੱਤਾ ਸੀ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਮੰਨੂਪੁਰ ਦੀ ਜਿੱਤ ਤੋਂ ਬਾਅਦ ਮੁਗਲ ਜਰਨੈਲ ਮੀਰ ਮਜੂਨ ਉਲ ਮਲਕ ਦੇ ਨਾਂ ਨਾਲ ਮੀਰ ਮੰਨੂ ਲਫ਼ਜ਼ ਕੁਝ ਇਸ ਤਰ੍ਹਾਂ ਜੁੜ ਗਿਆ ਕਿ ਲੋਕਾਂ ਨੂੰ ਉਸ ਦਾ ਅਸਲੀ ਨਾਂ ਹੀ ਭੁੱਲ ਗਿਆ। ਇਸੇ ਮੀਰ ਮੰਨੂ ਨੇ ਬਾਅਦ ਵਿੱਚ ਪੰਜਾਬ ਦਾ ਹਾਕਮ ਬਣ ਕੇ ਸਿੱਖਾਂ ਤੇ ਬੜੇ ਸਖਤ ਅਤਿਆਚਾਰ ਕੀਤੇ। ਕਰੀਬ ਦੀ 9 ਮਹੀਨੇ ਤੇ ਵਕਫੇ ਉਪਰੰਤ ਪੂਰੀ ਤਿਆਰੀ ਕਰਕੇ ਤਾਜ਼ਾ ਦਮ ਫੌਜਾਂ ਨਾਲ ਅਬਦਾਲੀ ਮੁੜ ਹਮਲਾਵਰ ਹੋਇਆ। ਮੀਰ ਮੰਨੂ ਤੋਂ ਈਨ ਮਨਵਾ ਕੇ, ਟਕੇ ਉਗਰਾਹ ਕੇ ਲਾਹੌਰ ਤੋਂ ਹੀ ਵਾਪਸ ਕਾਬਲ ਵੱਲ ਨੂੰ ਮੁੜ ਗਿਆ। ਜਦੋਂ ਮੰਨਿਆ ਹੋਇਆ ਤਵਾਨ ਟੈਕਸ ਦੇਣ ਤੋਂ ਮੀਰ ਮੰਨੂ 2 ਸਾਲ ਤੱਕ ਲਾਰੇ ਲੱਪੇ ਲਾਉਂਦਾ ਰਿਹਾ, ਪਰ ਅੰਦਰੋਂ ਅੰਦਰ ਫੌਜਾਂ ਹਮਾਇਤੀ ਵੀ ਇਕੱਠੇ ਕਰਦਾ ਰਿਹਾ। ਤਾਂ ਅਬਦਾਲੀ ਵੇ ਫਿਰ ਤੀਜੀ ਵਾਰ ਚੜ੍ਹ ਕੇ ਆਇਆ। ਕਈ ਮਹੀਨਿਆਂ ਦੀਆਂ ਛੋਟੀਆਂ ਛੋਟੀਆਂ ਝੜਪਾਂ ਉਪਰੰਤ 6 ਮਾਰਚ 1732 ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਮੀਰ ਮੰਨੂ ਦੀਆਂ ਫੌਜਾਂ ਵਿਚਕਾਰ ਲਾਹੌਰ ਸ਼ਹਿਰ ਦੇ ਬਾਹਰ-ਬਾਹਰ ਸ਼ਾਲਾਮਾਰ ਬਾਗ ਦੇ ਕੋਲ ਵੱਡੀ ਜੰਗ ਹੋਈ। ਇਸ ਜੰਗ ਵਿੱਚ ਦੀਵਾਨ ਕੌੜਾ ਮੱਲ ਦੀ ਵਿਚੋਲਗੀ ਕਾਰਨ ਸਿੱਖ ਮਿਸਲਾਂ ਦੇ ਇੱਕ ਯੋਧੇ ਮੀਰ ਮੰਨੂ ਦੇ ਹੱਕ ਵਿੱਚ ਅਬਦਾਲੀ ਦੇ ਖਿਲਾਫ ਲੜ ਰਹੇ ਸਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਪਹਿਲੇ ਦਿਨ ਹੀ ਗਹਿਰ ਲੜਾਈ ਵਿੱਚ ਸਿੱਖ ਜਰਨੈਲਾਂ ਵਿੱਚੋਂ ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੀ, ਉਸ ਦਾ ਭਰਾ ਸਰਦਾਰ ਸੰਗਤ ਸਿੰਘ ਮਾੜੀ ਕੰਬੋਕੀ ਸ਼ਹੀਦ ਹੋਏ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਦੀਵਾਨ ਕੌੜਾ ਮੱਲ ਦੀ ਵੀਰ ਗਤੀ ਨੂੰ ਪ੍ਰਾਪਤ ਹੋ ਗਿਆ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਦੂਜੇ ਦਿਨ ਮੀਰ ਮੰਨੂ ਨੇ ਦੀਨ ਮੇਨ ਕੇ ਸਮਝੌਤਾ ਕਰ ਲਿਆ।
ਅਬਦਾਲੀ ਲਾਹੌਰ, ਮੁਲਤਾਨ ਨੂੰ ਅਫਗਾਨਿਸਤਾਨ ਦੇ ਸੂਬੇ ਐਲਾਨ ਕੇ ਮਨ ਭਾਉਂਦਾ ਦੀਵਾਨ ਉਗਰਾਹਾਂ ਕੇ ਕਾਬਲ ਵਾਪਸ ਮੁੜ ਲਿਆ। ਸੋ ਪਿਆਰੀ ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅਬਦਾਲੀ ਦਾ ਚੌਥਾ ਹਮਲਾ। ਇਹਨਾਂ ਪਹਿਲੇ ਤਿੰਨ ਹਮਲਿਆਂ ਵਿੱਚ ਅਬਦਾਲੀ ਨੇ ਸਿੱਖ ਜਥਿਆਂ ਜਾਂ ਸਿੱਖ ਧਾਰਮਿਕ ਸਥਾਨਾਂ ਤੇ ਗਿਣ ਮਿੱਥ ਕੇ ਕੋਈ ਹਮਲਾ ਨਹੀਂ ਸੀ ਕੀਤਾ। ਉਸ ਦਾ ਨਿਸ਼ਾਨਾ ਲਾਹੌਰ, ਦਿੱਲੀ ਹੀ ਹੁੰਦਾ ਰਿਹਾ ਸੀ। ਹਾਲਾਂਕਿ ਪਹਿਲੇ ਹਮਲੇ ਤੋਂ ਹੀ ਸਿੰਘਾਂ ਦੇ ਛਾਪਾਮਾਰ ਦਸਤਿਆਂ ਨੇ ਉਸ ਨੂੰ ਜਿੱਤ ਕਰਨਾ ਸ਼ੁਰੂ ਕਰ ਦਿੱਤਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਇਹ ਨਹੀਂ ਕਿ ਉਹ ਸਿੰਘਾਂ ਦੀ ਤਾਕਤ ਤੋਂ ਅਣਜਾਣ ਸੀ। ਉਹ ਸਿੰਘਾਂ ਬਾਰੇ ਉਸ ਸਮੇਂ ਤੋਂ ਜਾਣਦਾ ਸੀ ਜਦੋਂ ਸੰਨ 1739-40 ਵਿੱਚ ਬਾਦਸ਼ਾਹ ਨਾਦਰ ਸ਼ਾਹ ਨਾਲ ਮੁੱਖ ਸੈਨਾਪਤੀ ਵਜੋਂ ਦਿੱਲੀ ਨੂੰ ਲੁੱਟ ਕੇ ਲਾਹੌਰ ਵਾਪਸ ਮੁੜ ਗਿਆ ਸੀ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਦੂਰ ਦੇਸ਼ ਬਾਦਸ਼ਾਹ ਨਾਦਰ ਸ਼ਾਹ ਨੇ ਉਸ ਦੇ ਸਾਹਮਣੇ ਹੀ ਸੂਬੇਦਾਰ ਜ਼ਕਰੀਆ ਖਾਨ ਨੂੰ ਸੰਬੋਧਨ ਹੁੰਦਿਆਂ ਇਹ ਟਿੱਪਣੀ ਕਰ ਦਿੱਤੀ ਸੀ ਕਿ ਜੰਗਲਾਂ ਵਿੱਚ ਰਹਿਣ ਵਾਲੇ, ਘੋੜਿਆਂ ਦੀਆਂ ਕਾਠੀਆਂ ਤੇ ਸੌਣ ਵਾਲੇ ਇਹ ਜੱਟਾ ਜੂਟ ਲੋਕਾਂ ਦਾ ਟੋਲਾ ਜੇ ਇਵੇਂ ਹੀ ਵਿਚਰਦਾ ਰਿਹਾ ਤਾਂ ਨਿਕਟ ਭਵਿੱਖ ਵਿੱਚ ਤਖਤ ਤਾਜ ਦਾ ਮਾਲਕ ਹੋਵੇਗਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸ਼ਾਇਦ ਇਸੇ ਕਾਰਨ ਹੀ ਅਬਦਾਲੀ ਸਿੰਘਾਂ ਨੂੰ ਸਿੱਧੇ ਤੌਰ ਤੇ ਛੇੜਨਾ ਨਹੀਂ ਸੀ ਚਾਹੁੰਦਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ।
ਪਰ ਆਪਣੇ ਤਿੰਨ ਹਮਲਿਆਂ ਦੌਰਾਨ ਉਸਨੇ ਸਿੱਖਾਂ ਬਾਰੇ ਹੋਰ ਜਾਣਕਾਰੀ ਹਾਸਲ ਕਰਕੇ ਇਹ ਸਮਝ ਲਿਆ ਸੀ ਕਿ ਇਹਨਾਂ ਦੀ ਸ਼ਕਤੀ ਦੇ ਮੁੱਖ ਸੋਮੇ ਗੁਰੂ ਸਾਹਿਬਾਨ ਦੀ ਚਰਨ ਛੋਹ ਤੋਂ ਵਰਸੋਏ ਪਾਵਨ ਗੁਰਧਾਮ ਹਨ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਅਬਦਾਲੀ ਨੇ ਚੌਥਾ ਹਮਲਾ ਨਵੰਬਰ 1756 ਈਸਵੀ ਵਿੱਚ ਕੀਤਾ। ਇਸ ਵਾਰੀ ਉਸ ਦਾ ਨਿਸ਼ਾਨਾ ਖਾਸ ਤੌਰ ਤੇ ਸਿੱਖ ਅਤੇ ਸਿੱਖਾਂ ਦੇ ਧਾਰਮਿਕ ਸਥਾਨ ਵੀ ਸਨ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਲਾਹੌਰ ਵਿੱਚ ਤਾਂ ਅਬਦਾਲੀ ਦਾ ਆਪਣਾ ਸੂਬੇਦਾਰ ਸੀ, ਇਸ ਲਈ ਉਹ ਬਿਨਾਂ ਕਿਸੇ ਝੜਪ ਤੋਂ ਸ਼ਾਹੀ ਮਹਿਮਾਨ ਵਜੋਂ ਲਾਹੌਰ ਵਿੱਚ ਦਾਖਲ ਹੋਇਆ। ਲਾਹੌਰ ਤੋਂ ਦਿੱਲੀ ਤੱਕ ਉਹ ਬੇਰੋਕ ਮਾਰਾਂ ਮਾਰਦਾ ਅਬਦਾਲੀ 28 ਜਨਵਰੀ 1757 ਈਸਵੀ ਨੂੰ ਦਿੱਲੀ ਦੇ ਲਾਲ ਕਿਲ੍ਹੇ ਵਿੱਚ ਦਾਖਲ ਹੋਇਆ। ਲਾਲ ਕਿਲ੍ਹੇ ਵਿੱਚ ਬੈਠ ਕੇ ਉਸਨੇ ਆਪਣੇ ਆਪ ਨੂੰ ਮੁਗਲ ਸਰਕਾਰ ਦਾ ਮਹਿਮਾਨ ਐਲਾਨਿਆ। ਆਪਣੀਆਂ ਫੌਜਾਂ ਨੂੰ ਸਖਤੀ ਨਾਲ ਦਿੱਲੀ ਵਿੱਚ ਲੁੱਟ ਮਚਾਉਣ ਤੋਂ ਰੋਕ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਪਰ ਮੁਗਲਾਣੀ ਬੇਗਮ ਦੇ ਦੱਸੇ ਅਨੁਸਾਰ ਹਰ ਅਮੀਰ ਵਜ਼ੀਰ ਦੀ ਘਰ ਦੀ ਤਲਾਸ਼ੀ ਲੈ ਕੇ ਮੁਗਲ ਅਹਿਲਕਾਰਾਂ ਦੇ ਸਦੀਆਂ ਤੋਂ ਦੱਬੇ ਖਜ਼ਾਨੇ ਪੁੱਟੇ ਗਏ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਉਸ ਦੇ ਸੈਨਾਪਤੀ ਜਹਾਨ ਖਾਨ ਪੁੱਤਰ ਤੈਮੂਰ ਨੇ ਮਥੁਰਾ ਅਤੇ ਬਿੰਦਰਾਸਨ ਦੇ ਸੈਂਕੜੇ ਮਹਿਬਰ ਲੁੱਟੇ।
ਸੋ ਪਿਆਰੀ ਸਾਧ ਸੰਗਤ ਜੀ, ਸੈਂਕੜੇ ਮੰਦਰ ਲੁੱਟੇ, ਹਜ਼ਾਰਾਂ ਦੇਵਦਾਸੀਆਂ ਨੂੰ ਕੈਦੀ ਬਣਾਇਆ, ਬੇਰੋਕ ਬੇਟੋਕ ਹਿੰਦੁਸਤਾਨ ਨੂੰ ਲੁੱਟ ਕੇ ਵਾਪਸ ਮੁੜਦੇ ਅਬਦਾਲੀ ਦਾ ਰਾਹ ਸਿੰਘਾਂ ਦੇ ਛਾਪਾਮਾਰ ਦਸਤਿਆਂ ਨੇ ਰੋਕ ਲਿਆ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਹਜ਼ਾਰਾਂ ਦੇਵਦਾਸੀਆਂ ਨੂੰ ਅਬਦਾਲੀ ਦੀ ਜਕੜ ਵਿੱਚੋਂ ਛੁਡਾ ਕੇ ਵਾਪਸ ਘਰੋਂ ਘਰੀ ਪਹੁੰਚਾਇਆ ਗਿਆ। ਉਸ ਦੇ ਲੁੱਟੇ ਮਾਲ ਨੂੰ ਵੀ ਸਾਂਭਿਆ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਥੰਮ ਸਾਹਿਬ ਦੀ ਬੇਅਦਬੀ ਵੱਟੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਜ਼ੁਲਮ ਦੀ ਅੱਤ ਕਰ ਦਿੱਤੀ। ਉਸ ਦੇ ਇਸ਼ਾਰੇ ਤੇ ਜਲੰਧਰ ਦੇ ਫੌਜਦਾਰ ਨਾਸਰ ਅਲੀ ਨੇ ਕਰਤਾਰਪੁਰ ਤੇ ਹਮਲਾ ਕਰ ਦਿੱਤਾ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਵਡਭਾਗ ਸਿੰਘ ਸੋਢੀ ਨੇ ਕਿਲ੍ਹਾ ਬੰਦ ਹੋ ਕੇ ਟਾਕਰਾ ਕੀਤਾ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਇੱਕ ਤਾਂ ਕਿਲ੍ਹਾ ਛੋਟਾ ਸੀ, ਦੂਸਰਾ ਸਿੰਘਾਂ ਦੀ ਗਿਣਤੀ ਹਜ਼ਾਰਾਂ ਹਮਲਾਵਰ ਦੇ ਮੁਕਾਬਲੇ ਸੈਂਕੜਿਆਂ ਵਿੱਚ ਸੀ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਤੀਸਰਾ ਗੋਲਾ ਬਰੂਦ ਵੀ ਨਾ ਮਾਤਰ ਸੀ। ਚੌਥਾ ਬਾਹਰੋਂ ਕਿਸੇ ਮਦਦ ਦੇ ਆਉਣ ਦੀ ਆਸ ਵੀ ਨਹੀਂ ਸੀ। ਅਜਿਹੀਆਂ ਪਰਿਸਥਿਤੀਆਂ ਵਿੱਚ ਆਦਿ ਬੀੜ ਦੇ ਪ੍ਰਿਥਮ ਪਾਵਨ ਸਰੂਪ ਗੁਰੂ ਸਾਹਿਬਾਨ ਦੀਆਂ ਹੋਰ ਅਨਮੋਲ ਨਿਸ਼ਾਨੀਆਂ ਨੂੰ ਪਠਾਣੀ ਟਿੱਡੀ ਦਲ ਦੇ ਘੇਰੇ ਵਿੱਚੋਂ ਸੁਰੱਖਿਅਤ ਕੱਢਣਾ ਵੀ ਬੜੇ ਜੋਖਮ ਦਾ ਕੰਮ ਸੀ। ਪਰ ਬਾਬਾ ਵਡਭਾਗ ਸਿੰਘ ਸੋਢੀ ਆਪਣੇ ਛੋਟੇ ਜਿਹੇ ਜਥੇ ਸਮੇਤ ਰਾਤ ਦੇ ਹਨੇਰੇ ਵਿੱਚ ਕਿਲ੍ਹੇ ਦੇ ਲੁਕਵੇਂ ਰਸਤੇ ਰਾਹੀਂ ਆਦਿ ਬੀੜ ਦੇ ਪਾਵਨ ਸਰੂਪ ਗੁਰੂ ਸਾਹਿਬਾਨ ਦੀਆਂ ਹੋਰ ਨਿਸ਼ਾਨੀਆਂ, ਯਾਦਗਾਰੀ ਨਿਸ਼ਾਨੀਆਂ ਨੂੰ ਲੈ ਕੇ ਸ਼ਿਵਾਲਿਕ ਦੀਆਂ ਪਹਾੜੀਆਂ ਵੱਲ ਹਰਨ ਹੋ ਗਏ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਗੁੱਸੇ ਦੇ ਵਿੱਚ ਆਏ ਫੌਜ ਦਾ ਨਾਸਰ ਅਲੀ ਨੇ ਕਿਲ੍ਹੇ ਤੇ ਕਬਜ਼ਾ ਕਰਕੇ ਕਰਤਾਰਪੁਰ ਨੂੰ ਖੰਡਰਾਂ ਦਾ ਸ਼ਹਿਰ ਬਣਾ ਦਿੱਤਾ। ਗੁਰਦੁਆਰਾ ਥੰਮ੍ਹ ਸਾਹਿਬ ਨੂੰ ਅਗਨ ਭੇਟ ਕਰ ਦਿੱਤਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਦਾਸ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ। ਦੂਸਰਾ ਭਾਗ ਅੱਜ ਕੀਤਾ ਗਿਆ ਪੂਰੀ ਪਿਆਰੀ ਸਾਧ ਸੰਗਤ ਜੀ। ਤੇ ਪਿਆਰੀ ਸਾਧ ਸੰਗਤ ਜੀ, ਸਾਡਾ ਪੂਰਾ ਸਾਥ ਦਿਓ। ਸਾਡਾ SODHI ENTERTAINMENT channel ਆ, ਕਮੈਂਟ ਕਰਕੇ ਦੱਸਣਾ ਤੁਹਾਨੂੰ ਜਿਹੜਾ ਇਤਿਹਾਸ ਆ ਕਿਹੋ ਜਿਹਾ ਲੱਗ ਰਿਹਾ ਵਾ। ਸੋ ਪਿਆਰੀ ਸਾਧ ਸੰਗਤ ਜੀ, ਜੇ ਕੋਈ ਇਸ ਇਤਿਹਾਸ ਦੇ ਵਿੱਚ ਕੋਈ ਗਲਤ ਬੋਲਿਆ ਗਿਆ ਹੋਵੇ, ਪਿਆਰੀ ਸਾਧ ਸੰਗਤ ਜੀ, ਸੰਗਤ ਬਖਸ਼ਣਯੋਗ ਹੈ ਜੀ। ਦਾਸ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ।